ਦੀਵਾਲੀ ਦੇ ਇਤਿਹਾਰ ਨੂੰ ਮਨਤੇ ਰਾਜ ਤੇ ਤੁਹਾਡੀ ਲਈ ਵਿੱਚ ਫਤੇਗੜ ਚੂੜੀਆਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਇਹ ਫੈਸਟੀਵਲ ਸੀਜ਼ਨ ਦੇ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਬਟਾਲਾ ਜੇ ਦੀਆਂ ਹਦਾਇਤਾਂ ਦੇ ਮਤਬਕ ਜਿਹੜਾ ਫਤੇਗੜ ਚੂੜੀਆਂ ਦੇ ਵਿੱਚ ਅੱਜ ਐਸਐਚਓ ਫਤੇਗੜ ਚੂੜੀਆਂ ਉਹਦਾ ਐਸਐਚਓ ਕਨੀਕਾ ਮੰਗਰ ਤੇ ਇਹਨਾਂ ਦੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਇਸ ਫਲੈਗ ਮਾਰਚ ਦਾ ਮਕਸਦ ਹੈ ਕਿ ਲੋਕ ਜਿਹੜਾ ਇਹ ਦੀਵਾਲੀ ਦਾ ਤਿਹਾਰ ਹੈ ਇਹਨੂੰ ਬਹੁਤ ਹੀ ਖੁਸ਼ੀਆਂ ਵਰਪੂਰ ਤੇ ਅਮਨ ਸ਼ਾਂਤੀ ਦਾ ਮਨਾਉਣ ਔਰ ਮੈਂ ਪੂਰੀ ਆਸਕਰ ਦਾ ਔਰ ਨਗਰ ਦੇ ਨਿਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਦੀਵਾਲੀ ਦੇ ਇਹ ਰਾਜ ਦਾ ਤਿਹਾਰ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੀ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ ਬਹੁਤ ਸਾਰੀਆਂ ਸਰ ਆਤਮਾ ਜੀ ਜਿਹੜੇ ਮੈਂ ਕਹਿੰਦਾ ਕੋਈ ਫਾਰਮਾਂ ਲੋਕੀਂ ਤੱਕ ਆਈ ਸਰਕਾਰ ਦੀਆਂ ਜੋ ਹਦਾਇਤਾਂ ਦੀਵਾਲੀ ਤੇ ਕਰੈਕਰਸ ਚਲਾਉਣ ਸੰਬੰਧੀ ਆਈਆਂ ਨੇ ਉਹਨਾਂ ਦੀ ਪਾਲਣਾ ਕਰਵਾਈ ਜਾਊਗੀ ਤੇ ਮੇਰੀ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਔਰ ਸਮੇਂ ਦੇ ਪਾਬੰਦ ਰਹਿਤ ਜਿਸ ਸਮੇਂ ਦੇ ਵਿੱਚ ਸਰਕਾਰ ਵੱਲੋਂ ਅਲਾਉ ਕੀਤਾ ਗਿਆ ਅਗਿਆ ਦਿੱਤੀ ਗਈ ਹੈ ਉਸੇ ਸਮੇਂ ਦੇ ਵਿੱਚ ਰਹਿ ਕੇ ਆਪਣੇ ਪਟਾਕਿਆਂ ਦੀ ਵਰਤੋਂ ਕਰਨ ਤੇ ਸਰ ਜਿਹੜੇ ਕਿ ਫਾਇਲ ਵਰਤੀ ਜਿਹੜੇ ਨੁਕਸਾਨ ਹੁੰਦੇ ਨੇ ਇਹ ਕਈ ਨੇ ਡੰਪ ਕਰਕੇ ਰੱਖਿਆ ਹੁੰਦਾ ਉਹਨਾਂ ਵਾਸਤੇ ਕੋਈ ਕੰਮ ਦਾ ਇਹ ਨਹੀਂ ਕੀਤੀ ਗਈਆਂ ਨਹੀਂ ਉਹ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ ਉਸ ਦੇ ਮੁਤਾਬਕ ਹੀ ਜਿਹੜੇ ਸੇਲ ਕਰੈਕਰਸ ਦਾ ਪਟਾਕਿਆਂ ਦੀ ਸੇਲ ਜਿਹੜੀ ਚੱਲ ਰਹੀ ਹੈ ਅਸੀਂ ਅਸੀਂ ਗਸ਼ਤਰੀ ਕਰ ਰਹੇ ਆ ਤੇ ਪੂਰਾ ਅਸੀਂ ਚੌਕਸੀ ਨਾਲ ਜਿਹੜਾ ਇਹ ਜਿਹੜਾ ਫਿਰ ਗਸ਼ਤ ਕਰ ਰਹੇ ਆ ਨਾ ਸਕੇ ਤੇ ਪਟਾਕੇ ਜਿਹੜੇ ਆ ਲਾਊਡ ਜਿਹੜੇ ਸਾਊਂਡ ਜ਼ਿਆਦਾ ਵਾਲੇ ਹੁੰਦੇ ਉਹ ਨਾ ਚਲਾਓ ਤੇ ਲਾਇਸੈਂਸ ਤੋਂ ਬਿਨਾ ਜਿਹੜੇ ਆ ਕੋਈ ਜਿਹੜੇ ਪਟਾਕੇ ਸਟੋਰ ਨਾ ਕਰੋ